ਇਸ ਤੋਂ ਵੀ ਅਸੀਂ ਦੇਖਿਆ ਵੀ ਜ਼ਿਆਦਾਤਰ ATM ਵਿੱਚੋਂ ਪੈਸੇ ਨਿਕਲਦੇ ਨੇ। ਤੁਹਾਡਾ ਪਹਿਲਾ ATM ਦੇਖਿਆ ਜਿਹੜਾ ਪੈਸੇ ਨਹੀਂ ਕੱਢਦਾ, ਇਹ ਪਾਣੀ ਕੱਢਦਾ ਵਾ। ਇਹ ਕਿਸ ਤਰ੍ਹਾਂ ਜ਼ਿਹਨ 'ਚ ਆਇਆ ਜਿਹੜੀ ਮਸ਼ੀਨ ATM ਲਗਾਈ ਗਈ ਆ ਤੇ ਕੰਮ ਕਿਸ ਤਰ੍ਹਾਂ ਕਰਦਾ ਹੈ?
ਤੇ ਸਾਡਾ ਮਾਝੇ ਦੇ ਵਿੱਚ, amritsar ਦੇ ਵਿੱਚ ਇਹ ਪਹਿਲਾ ਪਿੰਡ ਆ ਜਿਹਦੇ ਵਿੱਚ ATM ਚੋਂ ਪੈਸੇ ਨਹੀਂ ਨਿਕਲਦੇ, ਪਾਣੀ ਨਿਕਲਦਾ ਤੇ ਪਾਣੀ ਦੀ ਬਚਤ ਵੀ ਹੁੰਦੀ ਹੈ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ATM ਲਗਾਇਆ ਗਿਆ ਭਾਈ ਸਾਹਿਬ ਵੱਲੋਂ ਅਤੇ ਜਿਹੜਾ ਕਿ ਪਾਣੀ ਨਿਕਲ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਵੀ ਪਾਣੀ ਵੀ ਜਿਹੜਾ ਨਿਕਲਿਆ, ਇਹ ਭਾਈ ਸਾਹਿਬ ਵੱਲੋਂ ਸਿਰਫ ਚਿਪ ਕਾਰਡ ਜਿਹੜਾ ਉੱਥੇ ਲਗਾਇਆ ਗਿਆ ਵਾ ਅਤੇ ਉਸੇ ਤਰ੍ਹਾਂ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਜਿਹੜਾ ਉਹ ਨਿਕਲ ਰਿਹਾ ਵਾ। ਤੇ ਗੁਰਿੰਦਰ ਭਾਜੀ, ਅਸੀਂ ਦੇਖਿਆ ਵੀ ਇਹ ਜਿਹੜੀ ਦੋ ਟੂਟੀਆਂ ਲਗਾਈਆਂ ਗਈਆਂ ਨੇ, ਇਹ ਕਿਸ ਤਰ੍ਹਾਂ ਦੋਵੇਂ ਕੰਮ ਕਰਦੀਆਂ ਨੇ ਤੇ ਕਿੰਨਾ ਪਾਣੀ ਕੱਢਦੀਆਂ ਨੇ ਇਹ?
ਇੱਕ ਦਿਨ ਦੇ ਵਿੱਚ ਦੋ ਵਾਰੀ ਇਹ ਕਾਰਡ ਜਿਹੜਾ ਵਾ ਚੱਲਣਾ ਵਾ। ਜਿਵੇਂ ਕਿ 20 ਲੀਟਰ ਦਾ ਤੁਹਾਨੂੰ 20 ਲੀਟਰ ਦੀ ਤੁਹਾਡੇ ਕੋਲ ਬਾਲਟੀ ਆ ਜਾਂ 20 ਲੀਟਰ ਦਾ ਭਾਂਡਾ ਵਾ, ਤੇ 20 ਲੀਟਰ ਵਾਲਾ ਸਵਿਚ ਹੀ ਤੁਸੀਂ ਨੱਪੋਗੇ। ਜੇ ਤੁਹਾਡੇ ਕੋਲ 10 ਲੀਟਰ ਦੀ ਆ ਤਾਂ 10 ਲੀਟਰ ਹੀ ਨੱਪੋਗੇ, ਉਸ ਤੋਂ ਬਾਅਦ ਪਾਣੀ ਜਿਹੜਾ ਉਹ ਨਹੀਂ ਆਊਗਾ ਇਹਦੇ ਵਿੱਚ। ਵੇਖੋ ਜੀ, ਇਹਦਾ ਪਾਸਵਰਡ ਕੋਈ ਨਹੀਂ ਹੈ ਜੀ, ਇਹਦੇ ਵਿੱਚ ਹੀ ਜੋ ਕੁਝ ਲੱਗਾ ਵਾ। ਦੋ ਵਾਰੀ ਇਹਨੇ ATM ਨੇ ਇੱਕ ਦਿਨ ਦੇ ਵਿੱਚ ਪਾਣੀ ਦੇਣਾ ਵਾ, ਭਾਵੇਂ ਤੁਸੀਂ 40 ਲੀਟਰ ਲੈ ਲਓ ਤੇ ਭਾਵੇਂ 20 ਲੀਟਰ ਲੈ ਲਓ। ਇਹਦੇ ਵਿੱਚ ਹੀ ਜਿਹੜੀ ਉਹ ਚਿੱਪ ਲੱਗੀ ਆ ਇਲੈਕਟ੍ਰੋਨਿਕ, ਤੇ ਇਹਦੇ ਵਿੱਚ ਹੀ ਉਹ ਦਿੱਤੀ ਆ ਟਿੱਪ, ਹੋਰ ਕੋਈ ਪਾਸਵਰਡ ਨਹੀਂ ਆ। ਬਹੁਤ ਈਜ਼ੀਲੀ ਸੌਖਾ ਚਲਾਉਣਾ ਇਹ। ਪਰਿਵਾਰ ਦੇ ਵਿੱਚ ਇੱਕ ਜੀਅ ਦਾ ਆਧਾਰ ਕਾਰਡ ਲਿਆ ਗਿਆ ਵਾ, ਚਾਰ ਮੈਂਬਰ ਜਾਂ ਪੰਜ ਮੈਂਬਰ ਨੇ ਉਹਦੇ। 40 ਲੀਟਰ ਪਾਣੀ ਪੀਣ ਵਾਸਤੇ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ। ਆਉਣ ਵਾਲੇ ਦਿਨਾਂ ਵਿੱਚ ਪਾਣੀ ਦੀ ਬਹੁਤ ਕਿੱਲਤ ਆ ਰਹੀ ਹੈ, ਪਾਣੀ ਨੂੰ ਜਿਹੜਾ ਸਾਂਭਣਾ ਬਹੁਤ ਹੀ ਜ਼ਰੂਰੀ ਆ, ਤੇ ਉਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਜਿਹੜੀ ATM machine ਲਾਈ ਆ ਕਿ ਪਾਣੀ ਵੇਸਟੇਜ ਨਾ ਹੋਵੇ।
ਭਾਈ, ਅਸੀਂ ਦੇਖਿਆ ਵੀ ਕਈ ਲੋਕ ਪੜ੍ਹੇ ਲਿਖੇ ਨਹੀਂ ਹੁੰਦੇ, ਕਈਆਂ ਨੂੰ ATM ਚਲਾਉਣ ਦੀ ਨਹੀਂ ਜਾਂਚ ਹੁੰਦੀ ਵੀ ਕਿਸ ਤਰ੍ਹਾਂ ਪਾਣੀ ਲੈਣਾ ਵਾ, ਕਿਸ ਤਰ੍ਹਾਂ ATM ਲੈਣਾ ਵਾ, ਇੱਥੇ ਦਬਾਉਣਾ ਜਾਂ ਕਿਸ ਤਰ੍ਹਾਂ। ਉਹਨਾਂ ਨੂੰ ਫਿਰ ਕਿਸ ਤਰ੍ਹਾਂ ਕਲਾਸ ਲਗਾਉਂਦੇ ਹੋ ਜਾਂ ਕਿਸ ਤਰ੍ਹਾਂ ਸਮਝਾਉਂਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਉਂਕਿ ਹਰ ਕੋਈ ਬੰਦਾ ਪੜ੍ਹਿਆ ਲਿਖਿਆ ਨਹੀਂ ਹੁੰਦਾ।
ਇਹ ਵੇਖੋ ਜੀ, ਇਹਦੀ ਜਿਹੜੀ ਆ ਫਿਲਟਰ ਜਿਹੜਾ ਵਾ ਹਰ 2-2.5 ਮਹੀਨੇ ਬਾਅਦ ਜਿਹੜਾ ਫਿਲਟਰ ਸਾਫ਼ ਹੁੰਦੇ ਨੇ। ਬਹੁਤ ਸਾਰੇ ਮੈਨੂੰ ਮੈਸੇਜ ਵੀ ਆਉਂਦੇ ਨੇ ਤੇ ਮੇਰੇ ਵੀਰ ਕਈ ਵੇਖਣ ਵੀ ਆਉਂਦੇ ਨੇ ਤੇ ਕਈ ਫੋਨ ਵੀ ਆਉਂਦੇ ਆ ਵਾ ਕਿ ਤੁਸੀਂ ਇਹ ਕਿਹੜੀ ਚੀਜ਼ ਲਾ ਦਿੱਤੀ ਆ ਜਿਹੜੀ ATM ਦੇ ਵਿੱਚੋਂ ਪੈਸੇ ਤਾਂ ਸੁਣੇ ਸੀ ਪਰ ਪਾਣੀ ਪਹਿਲੀ ਵਾਰ ਸੁਣਿਆ ਵਾ। ਬਹੁਤ ਸਾਰੇ ਵੀਰ ਆਉਂਦੇ ਨੇ, ਵੇਖ ਕੇ ਵੀ ਜਾਂਦੇ ਨੇ।
ਤੇ ਗੱਲ ਕਰੀਏ ਬੱਤੀ ਨਾਲ ਚੱਲਦਾ, ਜੇ ਕੋਈ ਲਾਈਟ ਪ੍ਰੋਬਲਮ ਹੋਵੇ, ਬੱਤੀ ਚਲ ਗਈ ਹੋਵੇ ਤੇ ATM ਫਿਰ ਬੰਦ ਹੋ ਜਾਏਗਾ, ਪਾਣੀ ਆਏਗਾ ਨਹੀਂ, ਫਿਰ ਕਿਸ ਤਰ੍ਹਾਂ ਸਾਰਾ ਮੇਨਟੇਨ ਕਰਦੇ ਹੋ?
ਇਹ ਵੇਖੋ, ਜਦੋਂ ਕੋਈ ਨਵੀਂ ਤਕਨੀਕ ਲੱਗੇ, ਉਹ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਕਰੇਜ ਉਹਦਾ ਬਣਦਾ ਆ। ਇਹ ਚਾਅ ਦੇ ਨਾਲ ਹੀ ਇੱਥੇ ਲੋਕ ਜਿਹੜੇ ਆ ਉਹ ਇਹਨੂੰ ਵੇਖਿਆ ਤੁਸੀਂ ਭਰਨਾ, ਜਦੋਂ ਪਾਣੀ ਲੈਣਾ ਉਦੋਂ ਵੀ ਕੋਈ ਫੀਲਿੰਗ ਜਿਹੀ ਆਉਂਦੀ ਆ ਵੀ ਕੋਈ ਪੈਸੇ ਕਢਾਉਣ ਲੱਗੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅਸੀਂ ਅਕਸਰ ਜ਼ਿਆਦਾਤਰ ਦੇਖਦੇ ਹਾਂ ਵੀ ATM ਵਿੱਚੋਂ ਜ਼ਿਆਦਾਤਰ ਪੈਸੇ ਨਿਕਲਦੇ ਨੇ, ਪਰ ਅੱਜ ਤੁਹਾਨੂੰ ਅਜਿਹਾ ਇੱਕ ATM ਦਿਖਾਵਾਂਗੇ ਜਿੱਥੇ ਕਿ ਪੈਸੇ ਨਹੀਂ ਨਿਕਲਦੇ, ਉਸ ATM ਵਿੱਚੋਂ ਜਿਹੜਾ ਕਿ ਪਾਣੀ ਨਿਕਲਦਾ ਵਾ ਪੀਣ ਵਾਲਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀਆਂ ਤਸਵੀਰਾਂ ਨੇ amritsar ਦੇ ਪਿੰਡ ਮੱਲੂ ਨੰਗਲ ਦੀਆਂ ਨੇ, ਜਿਹੜਾ ਹਲਕਾ ਰਾਜਸਾਂਸੀ ਦੇ ਵਿੱਚ ਆਉਂਦਾ ਵਾ ਅਤੇ ਪਿੰਡ ਦੇ ਸਹਿਯੋਗ ਦੇ ਨਾਲ ਅਤੇ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਇੱਥੇ ATM ਲਗਾਇਆ ਗਿਆ ਵਾ, ਜਿਹੜਾ ਕਿ ਪੈਸੇ ਨਹੀਂ ਕੱਢਦਾ, ਪਾਣੀ ਨਿਕਲਦਾ ਇਸ ATM ਵਿੱਚੋਂ। ਗੱਲਬਾਤ ਵੀ ਜ਼ਰੂਰ ਕਰਾਂਗੇ ਪਿੰਡ ਵਾਸੀਆਂ ਦੇ ਨਾਲ ਵੀ। ਅਗਿੰਦਰ ਭਾਈ ਲਾਗੇ ਆ ਜਾਓ। ਅਗਿੰਦਰ ਭਾਈ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ punjabi lok channel.
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਵੀ ਜ਼ਿਆਦਾਤਰ ATM ਵਿੱਚੋਂ ਪੈਸੇ ਨਿਕਲਦੇ ਨੇ, ਤੁਹਾਡਾ ਪਹਿਲਾ ATM ਦੇਖਿਆ ਜਿਹੜਾ ਪੈਸੇ ਨਹੀਂ ਕੱਢਦਾ, ਇਹ ਪਾਣੀ ਕੱਢਦਾ ਵਾ। ਇਹ ਕਿਸ ਤਰ੍ਹਾਂ ਜ਼ਿਹਨ 'ਚ ਆਇਆ ਜਿਹੜੀ ਮਸ਼ੀਨ ATM ਲਗਾਈ ਗਈ ਆ ਤੇ ਕੰਮ ਕਿਸ ਤਰ੍ਹਾਂ ਕਰਦਾ ਹੈ?
ਇਹ ਵੇਖੋ ਜੀ, ਇਹ ਸਾਡਾ water ਸਪਲਾਈ ਦਾ ਜਿਹੜਾ ਟੈਂਕੀ ਦਾ ਕੰਮ ਸੀ, ਉਹ ਅਸੀਂ ਜਦੋਂ 2019 ਦੇ ਵਿੱਚ ਸਾਡੀ ਪੰਚਾਇਤ ਬਣੀ ਆ ਤੇ ਉਹਦੀ ਸਾਡੀ ਜਿਹੜੀ ਆ water ਸਪਲਾਈ ਦੀ ਜਿਹੜੀ ਕਮੇਟੀ ਬਣੀ ਸਾਡੀ, ਉਹਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਤੇ ਫਿਰ ਅਸੀਂ ਉਸ ਨੂੰ ਬਹੁਤੇ ਵਧੀਆ ਢੰਗ ਦੇ ਨਾਲ ਸਾਫ਼ ਸੁਥਰਾ ਬਣਾਇਆ, ਪਾਰਕ ਬਣਾਇਆ, ਪਾਣੀ ਜਿਹੜਾ ਚੰਗਾ ਘਰਾਂ ਦੇ ਵਿੱਚ ਪਹੁੰਚਿਆ ਤੇ ਮਹਿਕਮੇ ਦਾ ਸਹਿਯੋਗ ਸਾਨੂੰ ਬਹੁਤ ਮਿਲਿਆ, ਨਾਲ ਨਗਰ ਦਾ ਸਹਿਯੋਗ ਮਿਲਿਆ ਤੇ ਪਾਣੀ ਦੀ ਉਸ ਤੋਂ ਪਹਿਲਾਂ ਪਾਣੀ ਦੀ ਜਿਹੜੀ ਬਹੁਤ ਕਿੱਲਤ ਸੀ ਪਿੰਡ ਦੇ ਵਿੱਚ, ਪਾਣੀ ਨਹੀਂ ਸੀ ਆਉਂਦਾ। ਇਹ ਜਿਹੜਾ ਵਾ ਸਾਨੂੰ ਇਨਾਮ ਦੇ ਤੌਰ 'ਤੇ water ਸਪਲਾਈ ਮਹਿਕਮੇ ਵੱਲੋਂ ਦਿੱਤਾ ਗਿਆ ਵਾ। ਉਹ ਸਾਨੂੰ ਕਹਿੰਦੇ ਹੁੰਦੇ ਸੀ ਤੁਹਾਨੂੰ ਕੋਈ ਅਜਿਹੀ ਚੀਜ਼ ਦੇਵਾਂਗੇ ਜਿਹੜਾ ਤੁਸੀਂ ਯਾਦ ਕਰੋਗੇ ਤੇ ਕਿਸੇ ਪਿੰਡ ਵੀ ਨਹੀਂ ਹੋਊਗੀ। ਤੇ ਸਾਡਾ ਮਾਝੇ ਦੇ ਵਿੱਚ, amritsar ਦੇ ਵਿੱਚ ਇਹ ਪਹਿਲਾ ਪਿੰਡ ਆ ਜਿਹਦੇ ਵਿੱਚ ATM ਚੋਂ ਪੈਸੇ ਨਹੀਂ ਨਿਕਲਦੇ, ਪਾਣੀ ਨਿਕਲਦਾ ਤੇ ਪਾਣੀ ਦੀ ਬਚਤ ਵੀ ਹੁੰਦੀ ਹੈ ਜੀ।
ਬਿਲਕੁਲ ਜੀ, ਤੇ ਇੱਕ ਵਾਰੀ ਜੋਗਿੰਦਰ ਭਾਈ ਜ਼ਰੂਰ ਕਰਕੇ ਦਿਖਾਇਓ ATM ਚੋਂ ਵੀ ਵਾਕਿਆ ਕਿਤੇ ਇੱਥੋਂ ਪੈਸੇ ਨਾ ਨਿਕਲ ਜਾਣ, ਇਹ ਜ਼ਰੂਰ ਦੱਸ ਦਿਓ। ਤੇ ਪਾਣੀ ਕਿਸ ਤਰ੍ਹਾਂ ਨਿਕਲਦਾ, ਭਾਈ ਸਾਹਿਬ ਜ਼ਰੂਰ ATM ਲਾਉਣਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ATM ਲਗਾਇਆ ਗਿਆ ਭਾਈ ਸਾਹਿਬ ਵੱਲੋਂ ਅਤੇ ਜਿਹੜਾ ਕਿ ਪਾਣੀ ਨਿਕਲ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਵੀ ਪਾਣੀ ਵੀ ਜਿਹੜਾ ਨਿਕਲਿਆ, ਇਹ ਭਾਈ ਸਾਹਿਬ ਵੱਲੋਂ ਸਿਰਫ ਚਿੱਪ ਕਾਰਡ ਜਿਹੜਾ ਉੱਥੇ ਲਗਾਇਆ ਗਿਆ ਵਾ ਅਤੇ ਉਸੇ ਤਰ੍ਹਾਂ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਜਿਹੜਾ ਉਹ ਨਿਕਲ ਰਿਹਾ ਵਾ, ਫਿਲਟਰ ਹੋਇਆ ਪਾਣੀ ਨਿਕਲ ਰਿਹਾ ਵਾ, ਸਾਫ਼ ਸੁਥਰਾ ਜਿਹੜਾ ਕਿ ਪਾਣੀ ਨਿਕਲ ਰਿਹਾ ਵਾ। ਇਹ ਪਿੰਡ ਵਾਸੀਆਂ ਵਾਸਤੇ ਬਹੁਤ ਵੱਡੀ ਸਹੂਲਤ ਆ ਅਤੇ ਖਾਸ ਕਰਕੇ ਮਾਝੇ ਦੇ ਇਲਾਕੇ ਦੀ ਗੱਲ ਕਰੀਏ, ਮਾਝੇ ਦੇ ਪਿੰਡਾਂ ਵਿੱਚ ਇਹ ਪਹਿਲੀ ਸਹੂਲਤ ਆ, ਪਿੰਡ ਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਕਿ ਲਗਾਇਆ ਗਿਆ ਵਾ। ਤੇ ਗੁਰਿੰਦਰ ਭਾਜੀ, ਅਸੀਂ ਦੇਖਿਆ ਵੀ ਇਹ ਜਿਹੜੀ ਦੋ ਟੂਟੀਆਂ ਲਗਾਈਆਂ ਗਈਆਂ ਨੇ, ਇਹ ਕਿਸ ਤਰ੍ਹਾਂ ਦੋਵੇਂ ਕੰਮ ਕਰਦੀਆਂ ਨੇ ਤੇ ਕਿੰਨਾ ਪਾਣੀ ਕੱਢਦੀਆਂ ਨੇ ਇਹ?
ਇਹ ਵੇਖੋ ਜੀ, ਇਹ ਜਿਹੜਾ ਵਾ ਦੋ ਟੂਟੀਆਂ ਇਸ ਲਈ ਲਾਈਆਂ ਗਈਆਂ ਕਿ ਦੋ ਕਸਟਮਰ ਵੀ ਆ ਜਾਣ ਤੇ ਉਹ ਪਾਣੀ ਲੈ ਕੇ ਜਿਹੜਾ ਵਾ ਜਾ ਸਕਦੇ ਨੇ। ਇੱਕ ਦਿਨ ਦੇ ਵਿੱਚ ਦੋ ਵਾਰੀ ਇਹ ਕਾਰਡ ਜਿਹੜਾ ਵਾ ਚੱਲਣਾ ਵਾ। ਜਿਵੇਂ ਕਿ 20 ਲੀਟਰ ਦਾ ਤੁਹਾਨੂੰ 20 ਲੀਟਰ ਦੀ ਤੁਹਾਡੇ ਕੋਲ ਬਾਲਟੀ ਆ ਜਾਂ 20 ਲੀਟਰ ਦਾ ਭਾਂਡਾ ਵਾ ਤੇ 20 ਲੀਟਰ ਵਾਲਾ ਸਵਿੱਚ ਹੀ ਤੁਸੀਂ ਨੱਪੋਗੇ। ਜੇ ਤੁਹਾਡੇ ਕੋਲ 10 ਲੀਟਰ ਦੀ ਆ ਤਾਂ 10 ਲੀਟਰ ਹੀ ਨੱਪੋਗੇ, ਉਸ ਤੋਂ ਬਾਅਦ ਪਾਣੀ ਜਿਹੜਾ ਉਹ ਨਹੀਂ ਆਊਗਾ ਇਹਦੇ ਵਿੱਚ।
ਤੇ ਮੈਨੂੰ ਇਹ ਦੱਸੋ ਵੀ ਇਹ ਜਿਹੜਾ ATM ਬਣਾਇਆ ਗਿਆ ਵਾ, ਇਹ ਕਿਹੜੀ ਪੰਜਾਬ ਸਰਕਾਰ ਵੱਲੋਂ ਬਣਾਇਆ ਗਿਆ ਵਾ, ਕਿਸ ਤਰ੍ਹਾਂ ਮਨ 'ਚ ਜ਼ਿਹਨ 'ਚ ਆਇਆ ਵੀ ਪਿੰਡ ਵਿੱਚ ATM machine ਲਗਾਈ ਜਾਵੇ? ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਗੱਲ।
ਵੇਖੋ ਜੀ, ਪਿੰਡ ਦਾ ਪਾਣੀ ਜਿਹੜਾ ਵਾ ਉਹ ਗੰਦਾ ਹੋਣ ਕਰਕੇ ਥੋੜ੍ਹੀ ਜਿਹੀ ਪ੍ਰੋਬਲਮਾਂ ਆਉਂਦੀਆਂ ਸੀ, ਤੇ ਸਾਨੂੰ ਤੁਹਾਨੂੰ ਅੱਗੇ ਵੀ ਮੈਂ ਦੱਸਿਆ ਕਿ ਇਨਾਮ ਵਜੋਂ ਸਾਨੂੰ water ਸਪਲਾਈ ਮਹਿਕਮੇ ਨੇ ਦਿੱਤਾ ਕਿ ਤੁਹਾਨੂੰ ਇਹੀ ਚੀਜ਼ ਦੇਵਾਂਗੇ ਕਿਉਂਕਿ ਤੁਸੀਂ ਉਹਦੀ ਦੇਖ ਰੇਖ ਕਰ ਸਕਦੇ ਜੇ। ਕਿਉਂਕਿ ਜਿਹੜਾ ਵੀ ਮਹਿਕਮੇ ਨੂੰ ਪਤਾ ਹੁੰਦਾ ਵਾ ਕਿ ਕਿਹੜਾ ਪਿੰਡ ਜਿਹੜਾ ਇਹਨੂੰ ਚਲਾ ਸਕਦਾ, ਕਿਉਂਕਿ ਇਹਨੂੰ ਮੇਨਟੇਨੈਂਸ ਕਰਨਾ, ਇਹਦੀ ਰਾਖੀ ਰੱਖਣੀ, ਇਹਨੂੰ ਚਲਾਉਣਾ, ਘਰਾਂ 'ਚ ਕਾਟ ਵੰਡਣੇ ਤੇ ਉਹ ਆਪਾਂ ਪਾਣੀ ਦੀ ਬਚਤ ਕਰਨੀ।
ਠੀਕ ਹੈ, ਤੇ ਮੈਨੂੰ ਇਹ ਦੱਸੋ ਵੀ ਇਹ ਜਿਹੜਾ ATM ਲਗਾਇਆ ਗਿਆ ਵਾ, ਇਸ ਵਿੱਚ ਕੋਈ ਪਾਸਵਰਡ ਵੀ ਲਗਾਇਆ ਗਿਆ? ਅਸੀਂ ਦੇਖਦੇ ਵੀ ਜ਼ਿਆਦਾਤਰ ATM ਦੇ ਪਾਸਵਰਡ ਹੁੰਦੇ ਨੇ, ਉਹ ਪਾਸਵਰਡ ਨੱਪਾਂਗੇ ਤੇ ਫੇਰ ਜਾ ਕੇ ਜਿਵੇਂ ਪੈਸੇ ਨਿਕਲਦੇ ATM ਚੋਂ। ਇੱਥੇ ਕੋਈ ਪਾਸਵਰਡ ਲਗਾਇਆ ਗਿਆ? ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ATM ਉੱਤੇ ਕੀ ਦਿੱਤਾ ਗਿਆ ਵਾ?
ਵੇਖੋ ਜੀ, ਇਹਦਾ ਪਾਸਵਰਡ ਕੋਈ ਨਹੀਂ ਹੈ ਜੀ, ਇਹਦੇ ਵਿੱਚ ਹੀ ਜੋ ਕੁਝ ਲੱਗਾ ਵਾ। ਦੋ ਵਾਰੀ ਇਹਨੇ ATM ਨੇ ਇੱਕ ਦਿਨ ਦੇ ਵਿੱਚ ਪਾਣੀ ਦੇਣਾ ਵਾ, ਭਾਵੇਂ ਤੁਸੀਂ 40 ਲੀਟਰ ਲੈ ਲਓ ਤੇ ਭਾਵੇਂ 20 ਲੀਟਰ ਲੈ ਲਓ।
ਠੀਕ ਹੈ।
ਕੋਈ ਪਾਸਵਰਡ ਨਹੀਂ ਲੱਗਾ, ਇਹਦੇ ਵਿੱਚ ਹੀ ਜਿਹੜੀ ਉਹ ਚਿੱਪ ਲੱਗੀ ਆ ਇਲੈਕਟ੍ਰੋਨਿਕ, ਤੇ ਇਹਦੇ ਵਿੱਚ ਹੀ ਉਹ ਦਿੱਤੀ ਆ ਟਿੱਪ, ਹੋਰ ਕੋਈ ਪਾਸਵਰਡ ਨਹੀਂ ਆ। ਬਹੁਤ ਈਜ਼ੀਲੀ ਸੌਖਾ ਚਲਾਉਣਾ ਇਹ।
ਤੇ ਮੈਨੂੰ ਇਹ ਦੱਸੋ ਵੀ ਗੁਰਵਿੰਦਰ ਭਾਜੀ, ਜਿਹੜਾ ਤੁਸੀਂ ATM ਹੈ ਜਿਹੜਾ ਬਣਾਇਆ, ਮੈਂ ਦਰਸ਼ਕਾਂ ਨੂੰ ਸਾਂਝਾ ਕਰ ਦਾਂਗਾ। ਇਹ ਜਿਹੜਾ ਕਿ water ਸਪਲਾਈ ਵੱਲੋਂ, ਜਿਹੜਾ ਕਿ ਡਿਪਾਰਟਮੈਂਟ ਵੱਲੋਂ ਜਿਹੜਾ ATM ਦਿੱਤਾ ਗਿਆ, ਇਹ ਇਸ ATM ਦੇ ਨਾਲ ਜਦੋਂ ਤੁਸੀਂ ਇੱਥੇ ATM ਲਗਾਓਗੇ, ਇੱਥੋਂ ਜਿਹੜਾ ਬਟਨ ਨੱਪਾਂਗੇ ਤੇ ਪਾਣੀ ਜਿਹੜਾ ਵਾ ਉਹ ਨਿਕਲੇਗਾ। ਇੱਕ ਬੰਨੇ ਤੁਸੀਂ ਦੇਖ ਸਕਦੇ ਹੋ ਵੀ ਇਹ 10 ਲੀਟਰ ਵਾਲਾ ਵਾ, ਇੱਕ ਬੰਨੇ 20 ਲੀਟਰ ਵਾਲਾ ਵਾ, ਜਿਹੜਾ ਪਾਣੀ ਨਿਕਲੇਗਾ ਤੇ ਇੱਕ ਪਰਿਵਾਰ ਨੂੰ ਇੱਕ ਦਿਨ 'ਚ 40 ਲੀਟਰ ਪਾਣੀ ਮਿਲੂਗਾ। ਤੇ ਮੈਨੂੰ ਇਹ ਦੱਸੋ ਗੁਰਿੰਦਰ ਭਾਜੀ, ਇਹ ਜਿਹੜਾ ATM ਬਣਾਇਆ ਗਿਆ ਪੂਰੇ ਪਿੰਡ ਵਾਸੀਆਂ ਦੇ ਬਣਾਏ ਗਏ ਨੇ, ਤੇ ਜੇ ਗੱਲ ਕਰੀਏ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੇ ਇੱਕ ਜੀ ਦਾ ਬਣਾਇਆ ਗਿਆ ਕਿ ਜਾਂ ਸਾਰਿਆਂ ਦਾ ਬਣਾਇਆ ਗਿਆ?
ਨਹੀਂ ਜੀ, ਪਰਿਵਾਰ ਦੇ ਵਿੱਚ ਇੱਕ ਜੀ ਦਾ, ਪਰਿਵਾਰ ਦੇ ਵਿੱਚ ਇੱਕ ਜੀ ਦਾ ਆਧਾਰ ਕਾਰਡ ਲਿਆ ਗਿਆ ਵਾ। ਚਾਰ ਮੈਂਬਰ ਜਾਂ ਪੰਜ ਮੈਂਬਰ ਨੇ ਉਹਦੇ, 40 ਲੀਟਰ ਪਾਣੀ ਪੀਣ ਵਾਸਤੇ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ, ਇਹਦੇ ਨਾਲ ਕੋਈ ਕਮੀ ਨਹੀਂ ਆ ਸਕਦੀ। ਇਸ ਕਰਕੇ ਇੱਕ ਪਰਿਵਾਰ ਨੂੰ ਇੱਕ ATM ਦਿੱਤਾ ਗਿਆ ਵਾ। ਜਿਹਨੂੰ ਵੀ ਜ਼ਰੂਰਤ ਹੁੰਦੀ ਆ, ਉਹ ਸਾਡੇ ਕੋਲ ਆਣ ਕੇ ਆਧਾਰ ਕਾਰਡ ਦੇ ਕੇ ਸਾਨੂੰ ਤੇ ਉਹ ATM ਲੈ ਜਾਂਦਾ ਵਾ ਤੇ ਇਹਨੂੰ ਜਿਹੜਾ ਵਧੀਆ ਤਰੀਕੇ ਨਾਲ ਪਾਣੀ ਨੂੰ ਖੜਦੇ ਨੇ, ਵਰਤਦੇ ਨੇ ਤੇ ਵੇਸਟੇਜ ਵੀ ਹੁੰਦੀ ਨੇ। ਆਉਣ ਵਾਲੇ ਦਿਨਾਂ ਵਿੱਚ ਪਾਣੀ ਦੀ ਬਹੁਤ ਕਿੱਲਤ ਆ ਰਹੀ ਹੈ, ਪਾਣੀ ਨੂੰ ਜਿਹੜਾ ਸਾਂਭਣਾ ਬਹੁਤ ਹੀ ਜ਼ਰੂਰੀ ਆ ਤੇ ਉਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਜਿਹੜੀ ATM machine ਲਾਈ ਆ ਕਿ ਪਾਣੀ ਵੇਸਟੇਜ ਨਾ ਹੋਵੇ।
ਤੇ ਮੈਨੂੰ ਇਹ ਦੱਸੋ ਵੀ ਇਹ ਜਿਵੇਂ ਅਸੀਂ ਦੇਖਦੇ ਵੀ ਜ਼ਿਆਦਾਤਰ ATM ਉੱਤੇ ਕੋਈ ਹੁੰਦਾ ਵਾ, ਐਕਸਪਾਇਰੀ ਡੇਟ ਹੁੰਦੀ ਆ ਵੀ ਇਹ 2024 ਤੱਕ ਜਾਂ 27 ਤੱਕ ਜਾਂ ਖਤਮ ਹੁੰਦਾ ਹੁੰਦਾ, ਇਹਦੇ ਉੱਤੇ ਕੋਈ ਐਕਸਪਾਇਰੀ ਦਿੱਤੀ ਕਿ ਜਾਂ ਲਾਈਫ ਟਾਈਮ ਬਣਾਇਆ ਗਿਆ ਹੈ, ਪੂਰੀ ਜ਼ਿੰਦਗੀ ਚੱਲੇਗਾ ਇਹ?
ਇਹ ਵੇਖੋ ਜੀ, ਲਾਈਫ ਟਾਈਮ ਹੈ ਜੀ। ਇਹ 2022 ਦੇ ਵਿੱਚ ਸਾਡਾ ਇਹ ਜਿਹੜਾ ਪ੍ਰੋਜੈਕਟ ਲੱਗਾ ਵਾ, ਅੱਜ ਤੀਕਰ ਸਾਡਾ ਬਹੁਤ ਵਧੀਆ ਚੱਲ ਰਿਹਾ ਵਾ। ਕੰਪਨੀ ਵੱਲੋਂ ਇਹਦੀ ਮੇਨਟੇਨੈਂਸ ਦਾ ਵਾਸਤੇ ਆਉਂਦੇ ਨੇ, ਉਹਦੀ ਜਿਹੜੀ ਆ ਆਪਣੀ ਸਫਾਈ ਕਰਕੇ ਜਾਂਦੇ ਨੇ। RO ਜਿਹੜੇ ਲੱਗੇ ਹੋਏ ਨੇ ਵਿੱਚ ਇਹਦੇ ਫਿਲਟਰ ਸਾਫ਼ ਕਰਕੇ ਜਾਂਦੇ। ਕੋਈ ਤਕਨੀਕੀ ਪ੍ਰੋਬਲਮ ਆਉਂਦੀ ਆ ਤੇ ਉਹ ਵੀ ਅਸੀਂ ਉਹਨਾਂ ਨੂੰ ਫੋਨ ਕਰਦੇ ਆ ਤੇ ਜੇ ਨਿੱਕਾ ਮੋਟਾ ਕੰਮ ਜਿਹੜਾ ਕੋਈ ਆਉਂਦਾ ਵਾ, ਉਹ ਅਸੀਂ ਆਪ ਵੀ ਮਾੜਾ ਮੋੜ ਕਰ ਲਈਦਾ ਵਾ।
ਤੇ ਅਸੀਂ ਦੇਖਦੇ ਵੀ ਜ਼ਿਆਦਾਤਰ ਅਸੀਂ ਦੇਖਦੇ ਵੀ ਗੁਰਿੰਦਰ ਭਾਜੀ, ATM ਹੁੰਦੇ ਆ, ਜਦੋਂ ਪੈਸੇ ਕਢਾਉਣੇ ਹੁੰਦੇ, ATM ਦੇ ਬਾਹਰ ਲਾਈਨ ਲੱਗੀ ਹੁੰਦੀ ਆ, ਤੇ ਇੱਥੇ ਕਿਤੇ ਜਦੋਂ ਕਿਸੇ ਪਾਣੀ ਲੈਣ ਵਾਸਤੇ ਲੋਕ ਆਉਂਦੇ ਨੇ ਤੇ ਇੱਥੇ ਵਾਹਵਾ ਲਾਈਨ ਲੱਗੀ ਹੋਈ ਲੋਕਾਂ ਦੀ ਤੇ ਲੋਕ ਆਪਸ 'ਚ ਲੜਦੇ ਹੋਣ, ਇਸ ਤਰ੍ਹਾਂ ਹੁੰਦਾ ਕਿਸ ਤਰ੍ਹਾਂ ਜਾਂ ਕਿਸ ਤਰ੍ਹਾਂ ਮੇਨਟੇਨ ਕਰਦੇ ਸਾਰਾ ਇਹ?
ਨਹੀਂ ਜੀ, ਵੇਖੋ, ਇਹਦੇ ਵਿੱਚ ਕੋਈ ਲੜਾਈ ਵਾਲਾ ਚੱਕਰ ਨਹੀਂ ਆ। ਆਪਣੇ ਆਪਣੇ ਭਾਂਡੇ ਲੈ ਕੇ ਆਉਂਦੇ ਨੇ ਤੇ ਬਸ ਕੋਈ ਐਡਾ ਲੰਮਾ ਸਮਾਂ ਨਹੀਂ, ਸਿਰਫ 2 ਸੈਕਿੰਡ ਦਾ ਕੰਮ ਆ। ਸਵਿਚ ਨੱਪੋ, ਆਪਣਾ ਕਾਰਡ ਲਾਓ ਤੇ ਬਾਲਟੀ ਭਰ ਕੇ ਲੈ ਜਾਂਦੇ ਨੇ। ਕੋਈ ਲਾਈਨਾਂ ਵਾਲਾ ਕੰਮ ਨਹੀਂ ਕਿ ਲਾਈਨ ਲੱਗਦੀ ਹੋਵੇ ਜਾਂ ਕੋਈ ਝਗੜਾ ਹੁੰਦਾ ਹੋਵੇ ਪਾਣੀ ਲੈਣ ਤੋਂ, ਇਹੋ ਜਿਹੇ ਕਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਕਿਉਂਕਿ ਭਾਈ ਅਸੀਂ ਦੇਖਿਆ ਵੀ ਕਈ ਲੋਕ ਪੜ੍ਹੇ ਲਿਖੇ ਨਹੀਂ ਹੁੰਦੇ, ਕਈਆਂ ਨੂੰ ATM ਚਲਾਉਣ ਦੀ ਨਹੀਂ ਜਾਂਚ ਹੁੰਦੀ ਵੀ ਕਿਸ ਤਰ੍ਹਾਂ ਪਾਣੀ ਲੈਣਾ ਵਾ, ਕਿਸ ਤਰ੍ਹਾਂ ATM ਲੈਣਾ ਵਾ, ਇੱਥੇ ਦਬਾਉਣਾ ਜਾਂ ਕਿਸ ਤਰ੍ਹਾਂ। ਉਹਨਾਂ ਨੂੰ ਫਿਰ ਕਿਸ ਤਰ੍ਹਾਂ ਕਲਾਸ ਲਗਾਉਂਦੇ ਹੋ ਜਾਂ ਕਿਸ ਤਰ੍ਹਾਂ ਸਮਝਾਉਂਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਕਿਉਂਕਿ ਹਰ ਕੋਈ ਬੰਦਾ ਪੜ੍ਹਿਆ ਲਿਖਿਆ ਨਹੀਂ ਹੁੰਦਾ, ਕਈ ਦੇ ਵਿਚਾਰੇ ਨਹੀਂ ਬਜ਼ੁਰਗ ਜਿਹੜੇ ਪੜ੍ਹੇ ਲਿਖੇ ਹੁੰਦੇ, ਉਹਨਾਂ ਨੂੰ ਪਾਣੀ ਲੈਣ ਦੀ ਇੱਥੇ ਆਉਣਾ ਪੈਂਦਾ ਤੇ ਉਹਨਾਂ ਨੂੰ ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਸਮਝਾਉਣਾ ਪੈਂਦਾ, ਕੋਈ ਕਲਾਸ ਵੀ ਲੱਗਦੀ ਸਾਰਿਆਂ ਦੀ ਇੱਥੇ?
ਦੇਖੋ ਜੀ, ਇਹ ਜਦੋਂ ਅਸੀਂ ਸ਼ੁਰੂ ਕੀਤਾ ਸੀ ਉਦੋਂ ਅਸੀਂ ਇੱਕ ਗੈਲਰਿੰਗ ਕੀਤੀ ਸੀ। ਗੈਲਰਿੰਗ ਦੇ ਵਿੱਚ ਮੁਹੱਲੇ ਦੇ ਵਿੱਚ ਇਕੱਠੇ ਕਰਕੇ ਤੇ ਉਹਨਾਂ ਨੂੰ ਸਮਝਾ ਦਿੱਤਾ ਸੀ ਕਿ ਆਹ ATM ਆ, ਇਹ ਸਵਿੱਚ ਆ, ਜੇ ਤੁਹਾਨੂੰ 10 ਲੀਟਰ ਦੀ ਜ਼ਰੂਰਤ ਆ ਤਾਂ 10 ਲੀਟਰ ਵਾਲਾ ਸਵਿੱਚ ਨੱਪ ਦਿਓ, ਜੇ 20 ਲੀਟਰ ਦੀ ਜ਼ਰੂਰਤ ਆ ਤਾਂ 20 ਲੀਟਰ ਨੱਪ ਦਿਓ। ਇਹਨੂੰ ਕੋਈ ਚਲਾਉਣਾ ਐਡਾ ਔਖਾ ਨਹੀਂ ਆ। ATM ਨਾਲ ਪ੍ਰੈਸ ਕਰਨਾ ਵਾ, ਇਹ ਲਿਖਿਆ ਕਾਰਡ ਤੇ ਸਵਿੱਚ ਨੱਪ ਦੇਣਾ ਵਾ। ਕੋਈ ਇਹਦੇ ਵਿੱਚ ਕੋਡ ਨਹੀਂ ਲਾਉਣਾ ਜਾਂ ਕੋਈ ਜਿਹੜਾ ATM ਜਿਹੜਾ ਵਾ ਪੜ੍ਹਿਆ ਲਿਖਿਆ ਹੀ ਚਲਾ ਸਕਦਾ ਸੀ, ਇਹਨੂੰ ਕੋਈ ਅਨਪੜ੍ਹ ਵੀ ਚਲਾ ਸਕਦਾ। ਬਹੁਤ ਸਾਰੇ ਲੋਕੀ ਪਾਣੀ ਖੜਦੇ ਨੇ ਤੇ ਆਣ ਕੇ ATM ਲਾ ਕੇ ਆਪਣਾ ਪਾਣੀ।
ਤੇ ਮੈਨੂੰ ਇਸ ਵੀ ਅਸੀਂ ਦੇਖਿਆ ਵੀ ਜ਼ਿਆਦਾਤਰ ਕਈ ATM ਜਿਵੇਂ ਜਿੱਥੋਂ ਪੈਸੇ ਕਢਾਉਣੇ ਹੁੰਦੇ ਨੇ, ATM ਖਰਾਬ ਹੋ ਜਾਂਦਾ ਵਾ ਜਾਂ ਕਿਸੇ ਤਰ੍ਹਾਂ ਮੇਨਟੇਨ ਕਰਨਾ ਹੁੰਦਾ ਵਾ, ਇਹ ਵੀ ATM 'ਚ ਕਿਸੇ ਤਰ੍ਹਾਂ ਖਿਲਾਰ ਕੇ ਕੋਈ ਪ੍ਰੋਬਲਮ ਆ ਜਾਂਦੀ ਆ, ਪਾਣੀ ਸਾਫ਼ ਸਫਾਈ ਲੈ ਕੇ ਫਿਲਟਰ ਸਾਫ਼ ਕਰਨਾ ਹੋਵੇ, ਇਹ ਵੀ ਫਿਰ ਇਸ ਨੂੰ ਖੋਲ੍ਹਿਆ ਜਾਂਦਾ, ਸਾਰਾ ਸਾਫ਼ ਕੀਤਾ ਜਾਂਦਾ। ਤੇ ਜੇ ਗੱਲ ਕਰੀਏ ਮਹੀਨੇ ਜਾਂ 6 ਮਹੀਨੇ ਬਾਅਦ ਕਦੋਂ ਜਿਹੜਾ ਇਹ ਸਾਰਾ ਫਿਲਟਰ ਸਾਫ਼ ਹੁੰਦਾ ਹੈ?
ਇਹ ਵੇਖੋ ਜੀ, ਇਹਦੀ ਜਿਹੜੀ ਆ ਫਿਲਟਰ ਜਿਹੜਾ ਵਾ ਹਰ 2-2.5 ਮਹੀਨੇ ਬਾਅਦ ਜਿਹੜਾ ਫਿਲਟਰ ਸਾਫ਼ ਹੁੰਦੇ ਨੇ। ਜਿਹੜਾ ATM ਲੱਗਾ ਵਾ, ਜਿਹੜੀ ਚਿੱਪ ਲੱਗੀ ਆ, ਇਹ 'ਚ ਵੀ ਕੋਈ ਪ੍ਰੋਬਲਮ ਆ ਜੇ ਤਾਂ ਇੱਕ ਅੱਧਾ ਦਿਨ ਉਹਦੇ ਵਿੱਚ ਜ਼ਰੂਰ ਮਿਸਟੇਕ ਆ ਜਾਂਦੀ ਆ ਕਿ ਇਸ ਵੇਲੇ ਰਾਤ ਨਾ ਪਾਣੀ ਚੱਲੇ, ਫਿਰ ਫੋਨ ਕਰਨਾ ਪੈਂਦਾ ਹੈ ਜਿਹੜੀ ਕੰਪਨੀ ਨੇ ਲਾਏ ਨੇ ਮਹਿਕਮੇ ਨੂੰ ਫੋਨ ਕਰਕੇ, ਫਿਰ ਉਹ ਅਗਲੇ ਦਿਨ ਹੀ ਆਣ ਕੇ ਜਿਹੜਾ ਵਾ ਉਹ ਕਰ ਦਿੰਦੇ। ਨਿੱਕੀ ਮੋਟੀ ਪ੍ਰੋਬਲਮ ਜਿਹੜੀ ਆ ਉਹ ਅਸੀਂ ਆਪ ਹੀ ਠੀਕ ਕਰ ਲੈਂਦੇ ਆ। ਕੋਈ ਇਹੋ ਜਿਹੀ ਅਜੇ ਤੱਕ ਮੁਸ਼ਕਲ ਨਹੀਂ ਆਈ ਜਿਹਦੇ ਨਾਲ ਇਹਨੂੰ ਜਿਹੜਾ ਕੋਈ ਆਇਆ ਹੋਵੇ ਤੇ ਪਾਣੀ ਤੋਂ ਬਗੈਰ ਗਿਆ ਹੋਵੇ।
ਤੇ ਕਿੰਨਾ ਕੁ ਖਿੱਚ ਦਾ ਕੇਂਦਰ ਬਣਿਆ ਵਾ ਤੁਹਾਡੇ ਪਿੰਡ ਦਾ ਜਿਹੜਾ ATM ਜਿਹੜਾ ਕਿ ਪਾਣੀ ਵਾਲਾ ਵਾ? ਅਸੀਂ ਦੇਖਿਆ ਵੀ ਲਾਗੇ ਜਾ ਕੇ ਮਾਝੇ ਦੀ ਗੱਲ ਕਰੀਏ, ਮਾਝੇ 'ਚ ਪਹਿਲਾ ਪਿੰਡ ਆ ਜੋ ਤੁਹਾਡੇ ਪਿੰਡ ਬਾਰੇ ਪਤਾ ਲੱਗਦਾ ਵੀ ਮੱਲੂ ਨੰਗਲ ਵਿੱਚ ਜਿਹੜਾ ATM ਲਗਾਇਆ, ਜਿਹੜਾ ਪੈਸੇ ਨਹੀਂ ਕੱਢਦਾ, ਉਹ ਪਾਣੀ ਕੱਢਦਾ ਵਾ। ਫਿਰ ਇੱਥੇ ਲੋਕ ਕਿੰਨੇ ਕੁ ਦੂਰੋਂ ਆ ਕੇ ਵੇਖਣ ਆਉਂਦੇ ਨੇ ਵੀ ਵੇਖੀਏ ਅਸੀਂ ਜਾ ਕੇ ਕਿਹੜੀ ਮਸ਼ੀਨ ਲਗਾਤੀ ਆ ਜਿਹੜੀ ਪੈਸੇ ਕੱਢਣ ਦੀ ਬਜਾਏ ਪਾਣੀ ਕੱਢ ਰਹੀ ਹੈ?
ਬਹੁਤ ਸਾਰੇ ਮੈਨੂੰ ਮੈਸੇਜ ਵੀ ਆਉਂਦੇ ਨੇ ਤੇ ਮੇਰੇ ਵੀਰ ਕਈ ਵੇਖਣ ਵੀ ਆਉਂਦੇ ਨੇ ਤੇ ਕਈ ਫੋਨ ਵੀ ਆਉਂਦੇ ਆ ਵਾ ਕਿ ਤੁਸੀਂ ਇਹ ਕਿਹੜੀ ਚੀਜ਼ ਲਾ ਦਿੱਤੀ ਆ ਜਿਹੜੀ ATM ਦੇ ਵਿੱਚੋਂ ਪੈਸੇ ਤਾਂ ਸੁਣੇ ਸੀ ਪਰ ਪਾਣੀ ਪਹਿਲੀ ਵਾਰ ਸੁਣਿਆ ਵਾ। ਬਹੁਤ ਸਾਰੇ ਵੀਰ ਆਉਂਦੇ ਨੇ, ਵੇਖ ਕੇ ਵੀ ਜਾਂਦੇ ਨੇ, ਫੋਨ ਤੇ ਵੀ ਸੰਪਰਕ ਕਰਦੇ ਨੇ ਕਿ ਇਹ ਕਿੱਦਾਂ ਚੀਜ਼ ਲਾਈ ਤੁਸੀਂ, ਆਪਾਂ ਵੀ ਲਾਉਣਾ ਚਾਹੁੰਦੇ ਨੇ। ਪਾਣੀ ਦੀ ਬੜੀ ਇਹਦੇ ਨਾਲ ਬਚਤ ਹੁੰਦੀ ਆ ਕਿਉਂਕਿ ਪਾਣੀ ਦੀ ਵੇਸਟੇਜ ਘੱਟ ਜਾਂਦੀ ਆ। ਪਾਣੀ ਦੀ ਬਿਲਕੁਲ ਵੇਸਟੇਜ ਨਹੀਂ ਰਹਿੰਦੀ ਇਹਦੇ ਵਿੱਚ, ਕਿਉਂਕਿ ਬਰਤਨ ਆਪਣਾ ਸਾਫ਼ ਕਰਕੇ ਲੈ ਕੇ ਆਉਣਾ ਘਰੋਂ ਤੇ ਜੇ ਕਿਸੇ ਨੂੰ 10 ਲੀਟਰ ਦਾ ਭਾਂਡਾ ਵਾ ਤਾਂ ਉਹਨੇ 10 ਲੀਟਰ ਵਾਲਾ ਸਵਿੱਚ ਨੱਪਣਾ ਵਾ, ਜੇ ਕਿਸੇ ਨੂੰ 20 ਲੀਟਰ ਜ਼ਰੂਰਤ ਆ ਤੇ ਉਹਨੇ 20 ਲੀਟਰ ਵਾਲਾ ਸਵਿੱਚ ਨੱਪ ਕੇ ਤੇ ਆਪਣਾ ਜਿਹੜਾ ਪਾਣੀ ਲੈ ਜਾਣਾ।
ਤੇ ਗੁਰਦੇਵ ਭਾਈ, ਮੈਨੂੰ ਦੱਸੋ ਵੀ ਕਿੰਨਾ ਪਾਣੀ ਜਿਹੜਾ ਇਸ ATM ਵਿੱਚ ਸਟੋਰ ਹੋ ਜਾਂਦਾ ਤੇ ਕਿੰਨਾ ਕੁ ਪਾਣੀ ਜਿਹੜਾ ਇਹ ਚੱਲ ਜਾਂਦਾ? ਤੇ ਗੱਲ ਕਰੀਏ ਬੱਤੀ ਨਾਲ ਚੱਲਦਾ, ਜੇ ਕੋਈ ਲਾਈਟ ਪ੍ਰੋਬਲਮ ਹੋਵੇ, ਬੱਤੀ ਚੱਲ ਗਈ ਹੋਵੇ ਤੇ ATM ਫਿਰ ਬੰਦ ਹੋ ਜਾਏਗਾ, ਪਾਣੀ ਆਏਗਾ ਨਹੀਂ, ਫਿਰ ਕਿਸ ਤਰ੍ਹਾਂ ਸਾਰਾ ਮੇਨਟੇਨ ਕਰਦੇ ਹੋ?
ਇਹ ਵੇਖੋ ਜੀ, ਪਾਣੀ ਜਿਹੜਾ ਵਾ, ਜਿਹੜੀ ਮਸ਼ੀਨ ਚੱਲਦੀ ਹੈ ਬੱਤੀ ਨਾਲ ਹੀ ਚੱਲਦੀ ਆ। ਕੋਈ ਬੱਤੀ ਤਾਂ ਸਾਡੀ ਆ, ਤੁਹਾਨੂੰ ਪਤਾ ਆਮ ਪਿੰਡਾਂ ਦੇ ਵਿੱਚ 24 ਘੰਟੇ ਆਉਂਦੀ ਆ, ਕਦੀ ਇਹੋ ਜਿਹੀ ਪ੍ਰੋਬਲਮ ਨਹੀਂ ਆਈ ਕਿ ਬੱਤੀ ਨਾ ਆਉਂਦੀ ਹੋਵੇ। ਚੱਲਦਾ ਇਹ ਬੱਤੀ ਦੇ ਨਾਲ ਹੀ ਆ ਜੀ।
ਤੇ ਇਹਦੇ ਵਿੱਚ 3-3 ਹਜ਼ਾਰ ਲੀਟਰ ਦੀਆਂ ਜਿਹੜੀਆਂ ਵਾ ਟੈਂਕੀਆਂ ਲੱਗੀਆਂ 25-2500 ਦੀਆਂ, ਉਹਦੇ ਵਿੱਚ ਪਾਣੀ ਜਿਹੜਾ ਸਟੋਰ ਹੋ ਜਾਂਦਾ ਹੈ ਤੇ ਪਾਣੀ ਫੇਰ ਦੁਬਾਰੇ, ਸਾਡੇ ਸਾਹਮਣੇ ਟੈਂਕੀ ਆ, ਦੋ ਟਾਈਮ ਪਾਣੀ ਚੱਲਦਾ, ਉਹ ਫੇਰ ਇਹਦੇ ਵਿੱਚ ਪਾਣੀ ਸਟੋਰ ਹੋ ਜਾਂਦਾ। ਕਦੀ ਇਹੀ ਪ੍ਰੋਬਲਮ ਨਹੀਂ ਆਈ ਕਿ ਕੋਈ ਪਾਣੀ ਲੈਣ ਆਇਆ ਹੋਵੇ ਤੇ ਖਾਲੀ ਗਿਆ ਹੋਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਜਿਹੜਾ ਪਿੰਡ ਆ, ਮਾਝੇ ਦਾ ਪਹਿਲਾ ਪਿੰਡ ਆ, ਹਲਕਾ ਰਾਜਾਸਾਂਸੀ ਦਾ ਪਿੰਡ ਮੱਲੂ ਨੰਗਲ, ਜਿਹੜਾ ਕਿ ਬਹੁਤ ਮਸ਼ਹੂਰ ਪਿੰਡ ਆ। ਇਸ ਪਿੰਡ ਦੀਆਂ ਬਹੁਤ ਚਰਚਾਵਾਂ ਨੇ। ਇਹ ਪਿੰਡ ਜਿਹੜਾ ਕਿ ਚੰਡੀਗੜ੍ਹ ਵਾਂਗੂ ਜਿਹੜਾ ਕਿ ਸਮਾਰਟ ਬਣਿਆ ਵਾ ਅਤੇ water ਸਪਲਾਈ ਵਾਲਾ ਜਿਹੜਾ ਕਿ ਉਹਨਾਂ ਇਨਾਮ ਵਿੱਚ ਇਹ ATM ਦਿੱਤਾ ਵਾ, ਕਿਉਂਕਿ ATM ਜਿਹੜਾ ਇਹ ਸਾਂਭ ਸੰਭਾਲ ਬੜੀ ਹੁੰਦੀ ਆ। ਜੇਕਰ ਪੈਸਿਆਂ ਦੀ ਗੱਲ ਕਰੀਏ, ਪੈਸਿਆਂ ਦੀ ATM ਦੀ ਬੜੀ ਸਾਂਭ ਸੰਭਾਲ ਉੱਥੇ ਦਿੱਤਾ ਜਾਂਦਾ ਵਾ ਜਿੱਥੇ ਕੋਈ ਸਾਂਭ ਸੰਭਾਲ ਕਰ ਸਕੇ। ਉਸੇ ਤਰ੍ਹਾਂ ਹੀ ਪਿੰਡ ਵਾਸੀਆਂ ਨੂੰ ਜਿਹੜਾ ਕਿ ਇਹ ATM ਦਿੱਤਾ, ਜਿਹੜਾ ਕਿ ਪਾਣੀ ਨਿਕਲਦਾ ਜਿਸ ATM ਵਿੱਚੋਂ, ਇਸ ਕਰਕੇ ਦਿੱਤਾ ਗਿਆ ਕਿ ਪਿੰਡ ਵਾਸੀ ਬਹੁਤ ਸਾਂਭ ਸੰਭਾਲ ਕਰਦੇ ਨੇ। ਗੱਲਬਾਤ ਵੀ ਕਰਾਂਗੇ ਵੀਰ ਜੀ ਨਾਲ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੁਲਵੰਤ ਸਿੰਘ ਜੀ, ਤੁਹਾਡੇ ਪਿੰਡ 'ਚ ATM ਲਗਾਤਾ ਜਿਹੜਾ ਕਿ ਪੈਸੇ ਨਹੀਂ ਕੱਢਦਾ, ਪਾਣੀ ਕੱਢਦਾ ਵਾ। ਜਦੋਂ ਕੋਈ ਰਿਸ਼ਤੇਦਾਰ ਭੈਣ ਭਰਾ ਆਉਂਦਾ ਤੇ ਬੜੀ ਫਰਮਾਇਸ਼ ਕਰਦਾ ਹੋਊਗਾ, ਫਰਿੱਜ ਵਾਲਾ ਪਾਣੀ ਨਹੀਂ ਪੀਣਾ, ATM ਵਾਲਾ ਪਾਣੀ ਪੀਣਾ, ਉੱਥੋਂ ਲੈ ਕੇ ਆਓ। ਫਿਰ ਕਿੰਨਾ ਕੁ ਚੰਗਾ ਲੱਗਦਾ ਹੈ?
ਇਹ ਵੇਖੋ, ਜਦੋਂ ਕੋਈ ਨਵੀਂ ਤਕਨੀਕ ਲੱਗੇ, ਉਹ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਕਰੇਜ ਉਹਦਾ ਬਣਦਾ ਆ। ਇਹ ਚਾਅ ਦੇ ਨਾਲ ਹੀ ਇੱਥੇ ਲੋਕ ਜਿਹੜੇ ਆ ਉਹ ਇਹਨੂੰ ਵੇਖਿਆ ਤੁਸੀਂ ਭਰਨਾ, ਜਦੋਂ ਪਾਣੀ ਲੈਣਾ ਉਦੋਂ ਵੀ ਕੋਈ ਫੀਲਿੰਗ ਜਿਹੀ ਆਉਂਦੀ ਆ ਵੀ ਕੋਈ ਪੈਸੇ ਕਢਾਉਣ ਲੱਗੇ ਆ। ਇਸ ਕਰਕੇ ਚੰਗੀ ਲੱਗਦੀ ਵੀ ਆ ਚੀਜ਼ ਤੇ ਇਹਦਾ ਜਿਹੜਾ ਲੋਕਾਂ ਨੂੰ ਸਾਫ਼ ਪਾਣੀ ਦਾ ਜਿਹੜਾ ਫਾਇਦਾ ਉਹ ਬਹੁਤ ਜ਼ਿਆਦਾ ਆ। ਤੇ ਤਕਨੀਕ ਪੱਖੋਂ ਜਿਹੜਾ ਵਾ ਨਵੀਂ ਚੀਜ਼ ਤੇ ਆਈ ਆਈ ਹੈ। ਤੁਹਾਨੂੰ ਦੱਸਿਆ ਵੀ ਸਾਡੇ ਜ਼ਿਲ੍ਹੇ ਦੇ ਵਿੱਚੋਂ ਇਹ ਇੱਕ ਹੀ ਪਿੰਡ ਆ amritsar ਜ਼ਿਲ੍ਹੇ ਦੇ ਵਿੱਚੋਂ ਜਿਹੜਾ ਇੱਥੇ ਲੱਗਾ ਆ। ਤੇ ਬਹੁਤ ਜ਼ਿਆਦਾ ਲੋਕਾਂ ਨੂੰ ਪੀਣ ਵਾਲੀ ਪਾਣੀ ਦੀ ਤੁਸੀਂ ਵੇਂਹਦੇ ਜੇ ਸਮੱਸਿਆ ਬਹੁਤ ਆ। ਪਾਣੀ ਮਹਿੰਗਾ ਬੋਤਲਾਂ ਵਾਲਾ ਬਹੁਤ ਹੈ, ਉਹ ਜਿਹੜਾ ਗਰੀਬ ਬੰਦਾ ਉਹ ਲੈ ਹੀ ਨਹੀਂ ਸਕਦਾ। ਫਿਲਟਰ ਦਾ ਵੀ ਜਿਹੜਾ ਆਪਾਂ ਲਵਾ ਕੇ ਵੇਖੇ ਆ ਘਰਾਂ ਦੇ ਵਿੱਚ, ਉਹ 6 ਮਹੀਨਿਆਂ ਸਾਲ ਤੋਂ ਬਾਅਦ ਉਹ ਕੱਢਦਾ ਹੀ ਨਹੀਂ।
ਕੀ ਲੱਗਦਾ ਨਹੀਂ ਤੁਹਾਡੇ ਪਿੰਡ ਦਾ ਪੂਰਾ ਟੌਰ ਬਣ ਗਿਆ ਵਾ, ਚੰਡੀਗੜ੍ਹ ਵਾਂਗੂ ਚਰਚੇ ਹੋ ਗਏ ਨੇ ਵੀ ਮੱਲੂ ਨੰਗਲ ਦਾ ਪਿੰਡ ਜਿਹੜਾ ਬੜਾ ਮਸ਼ਹੂਰ ਹੈ ਰਾਜਾਸਾਂਸੀ ਹਲਕੇ ਵਿੱਚ ਤੇ ਸਭ ਤੋਂ ਬੈਸਟ ਪਿੰਡ ਜਿਹੜਾ ਇਸ ਪਿੰਡ ਨੇ ਜਿਹੜਾ ਨਾਮ ਲਿਆ ਵਾ? ਕੀ ਲੱਗਦਾ ਨੀ ਜਦੋਂ ਏਡੇ ਵੱਡੇ ਚਰਚੇ ਹੋਣ, ਬੰਦਾ ਖੁਸ਼ੀ ਨਾਲ ਕਹਿੰਦਾ ਵੀ ਮੈਂ ਜੀ ਮੱਲੂ ਨੰਗਲ ਦਾ ਰਹਿਣ ਵਾਲਾ ਵਾਂ, ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਦਾ?
ਇਹ ਪਹਿਲਾਂ ਤੇ ਆ ਵੀ ਅਸੀਂ ਇਸ ਪਿੰਡ ਦੇ ਰਹਿਣ ਵਾਲੇ ਆ, ਇਹਦਾ ਚੰਗਾ ਲੱਗਦਾ। ਦੂਜਾ ਸਾਡੇ ਜਿਹੜੇ ਇੱਥੇ ਕੰਮਕਾਰ ਜਿਨ੍ਹਾਂ ਨੇ ਹੁਣ ਤੱਕ ਸਿਰੇ ਲਾਇਆ ਵਾ, ਪੰਚਾਇਤ ਆ, ਸਾਡੀ ਆਪਣੀ ਕਮੇਟੀ ਆ, ਉਹ ਆ। ਤੀਜਾ ਜਿਹੜਾ ਵੱਡਾ ਅਸੀਂ ਰੋਲ ਕਵਾਂਗੇ ਉਹ ਤੁਹਾਡਾ ਆ। ਅਸੀਂ ਮੀਡੀਆ ਦਾ, ਜਿਹਨੇ ਦੁਨੀਆ ਤੱਕ ਇਹ ਸਾਡੇ ਪਿੰਡ ਨੂੰ ਲੈ ਕੇ ਗਏ, ਅਸੀਂ ਤੁਹਾਡੀ ਵੀ ਜਿਹੜੀ ਇਹਦੇ ਵਿੱਚ ਪ੍ਰਸ਼ੰਸਾ ਕਰਦੇ ਹਾਂ। ਹੱਥ ਤੁਹਾਡਾ ਵੀ ਬਹੁਤ ਯੋਗਦਾਨ ਵੱਡਾ ਆ ਸਾਡੇ ਪਿੰਡ ਨੂੰ। ਇਹ ਬਿਨਾਂ ਇਸ ਯੁੱਗ ਦੇ ਵਿੱਚ ਜਿੰਨਾ ਚਿਰ ਆਪਾਂ ਕੋਈ ਕਿਤੇ ਭੇਜ ਨਹੀਂ ਸਕਦੇ, ਤੁਸੀਂ ਮੀਡੀਆ ਨਾ ਹੋਵੇ, ਸੋਸ਼ਲ ਮੀਡੀਆ ਨਾ ਹੋਵੇ, ਕਿਸੇ ਨੂੰ ਪਤਾ ਲੱਗ ਨਹੀਂ ਸਕਦਾ। ਦੂਜੇ ਨੰਬਰ ਤੇ ਪਹਿਲਾਂ ਸਾਡੀ ਪੰਚਾਇਤ ਦਾ ਉਪਰਾਲਾ ਆ, ਗੁਰਿੰਦਰ ਸਿੰਘ ਦਾ ਉਪਰਾਲਾ ਆ, ਮਹਿਕਮੇ ਦਾ ਉਪਰਾਲਾ। ਜੇ ਲੋਕਾਂ ਤੱਕ ਪਹੁੰਚਾਉਣ ਦੀ ਗੱਲ ਕਰੀਏ, ਦੁਨੀਆ 'ਚ ਗੱਲ ਪਹੁੰਚਾਉਣ ਦੀ ਗੱਲ ਕਰੀਏ, ਤੇ ਫਿਰ ਅਸੀਂ ਤੁਹਾਡੀ ਜਿਹੜੀ ਉਹ ਵੱਡਾ ਉਪਰਾਲਾ ਸਮਝਦੇ ਹਾਂ ਵੀ ਤੁਹਾਡੀ ਬਹੁਤ ਦੇਣ ਆ ਜਿਹੜੇ ਤੁਸੀਂ ਆ ਕੇ ਇੰਨਾ ਟਾਈਮ ਕੱਢਦੇ ਜੇ, ਆਪਣਾ ਕਵਰੇਜ ਕਰਕੇ ਜਾਂਦੇ ਜੇ, ਲੋਕਾਂ ਨੂੰ ਦਿਖਾਉਂਦੇ ਜੇ, ਇਹ ਅਸੀਂ ਤੁਹਾਡਾ ਵੀ ਬੜਾ ਇਹਦੇ 'ਚ ਅਸੀਂ ਧੰਨਵਾਦ ਕਹਿੰਦੇ। ਖੁਸ਼ੀ ਆਉਂਦੀ ਆ ਜਦੋਂ ਹਰ ਪੱਤਰਕਾਰ ਇਹ ਗੱਲ ਫੋਨ ਕਰਕੇ ਪੁੱਛਦਾ ਵੀ ਅਸੀਂ ਇਹ ਕਵਰੇਜ ਕਰਨ ਆਉਣਾ, ਫਿਰ ਖੁਸ਼ੀ ਤੇ ਆਉਣੀ ਆ ਪਿੰਡ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪਿੰਡ ਵਾਸੀਆਂ ਦੇ ਨਾਲ, ਜਿਹੜੇ ਕਿ ਬੜੇ ਖੁਸ਼ ਨੇ, ਕਿਉਂਕਿ ਖੁਸ਼ ਵੀ ਹੋਣਾ ਬਣਦਾ ਵਾ। ਐਡਾ ਵੱਡਾ ATM ਜਿਹੜਾ ਕਿ ਪੈਸਿਆਂ ਵਾਲਾ ਨਹੀਂ, ਪਾਣੀ ਵਾਲਾ ATM ਲਗਾਇਆ ਗਿਆ ਵਾ। ਮੈਂ ਗੱਲ ਕਰਾਂ ਮਾਝੇ ਦੇ, ਮਾਝੇ ਦੇ ਇੰਨੇ ਪਿੰਡ ਨੇ, ਮਾਝੇ 'ਚ ਪਹਿਲਾ ਪਿੰਡ ਜਿਹੜਾ ਕਿ ਪਹਿਲੇ ਨੰਬਰ 'ਤੇ ਆਇਆ ਪਿੰਡ ਮੱਲੂ ਨੰਗਲ। ਜਦੋਂ ਕਦੇ ਮੱਲੂ ਨੰਗਲ ਦੀ ਗੱਲ ਦੀ ਆਉਂਦੀ ਆ ਤੇ ਲੋਕ ਕਹਿੰਦੇ ਚੰਡੀਗੜ੍ਹ ਗਿਆ ਪਿੰਡ ਬਣਾਇਆ ਵਾ, ਕਿਤੇ ਬਾਹਰ ਜਾਣ ਦੀ ਲੋੜ ਨਹੀਂ ਆ, ਮੱਲੂ ਨੰਗਲ ਚੱਲ ਜਾਓ। ਤੇ ਭਾਜੀ, ਫਿਰ ਕਿਸ ਤਰ੍ਹਾਂ ਲੱਗਦਾ ਚੰਗਾ ਜਦੋਂ ਇੰਨੀਆਂ ਸਿਫਤਾਂ ਹੁੰਦੀਆਂ ਤੁਹਾਡੇ ਪਿੰਡ ਦੀਆਂ ਤੇ ਲੋਕ ਦੂਰੋਂ ਦੂਰੋਂ ਵੇਖਣ ਵਾਸਤੇ ਆਉਂਦੇ ਨੇ ਵੀ ATM ਲਗਾਤੀ ਹੈ ਮਸ਼ੀਨ, ਤੇ ਇਹਨਾਂ ਪਾਣੀ ਦੀ ਕਿੰਨਾ ਕੁ ਜਿਹੜੀ ਵਰਤੋਂ ਜਿਹੜੀ ਆ ਸਾਂਭ ਸੰਭਾਲ ਹੋਊਗੀ? ਅਸੀਂ ਦੇਖਿਆ ਕਈ ਪਿੰਡਾਂ ਵਿੱਚ ਲੋਕ ਮੱਝਾਂ ਨਵਾਉਣ ਵਾਸਤੇ ਪਾਣੀ ਛੱਡ ਦਿੰਦੇ ਨੇ, ਸਾਰੀ ਸਾਰੀ ਦਿਹਾੜੀ ਮੱਝਾਂ ਹੀ ਨਵਾਉਂਦੇ ਰਹਿੰਦੇ ਨੇ, ਪਾਣੀ ਦੀ ਬੜੀ ਦੁਰਵਰਤੋਂ ਕਰਦੇ ਨੇ। ਕੀ ਲੱਗਦਾ ਹੈ ਤੁਹਾਡੇ ਪਿੰਡ ਵਿੱਚ ਇਸ ਦੇ ਨਾਲ ਪਾਣੀ ਦੀ ਸਹੀ ਵਰਤੋਂ ਹੋਊਗੀ? ਤੇ ਜਿਹੜਾ ਫਿਲਟਰ ਦੇ ਲੋਕ ਅਸੀਂ ਦੇਖਿਆ ਕਈ ਪਾਣੀ ਜਦੋਂ ਪੀਂਦੇ ਨੇ ਉਹ ਪਾਣੀ ਸਾਫ਼ ਨਹੀਂ ਹੁੰਦਾ, ਪਰ ਐਡਾ ਵਧੀਆ ਫਿਲਟਰ ਜਿਹੜਾ ਸਰਕਾਰ ਵੱਲੋਂ ਲਗਵਾਇਆ ਗਿਆ, ਇਹਦੇ ਨਾਲ ਪਾਣੀ ਪੀਣ ਦੇ ਨਾਲ ਕਈ ਬਿਮਾਰੀਆਂ ਦੂਰ ਹੁੰਦੀਆਂ ਨੇ ਤੇ ਲੋਕਾਂ ਦੀ ਸਿਹਤ ਬਹੁਤ ਚੰਗੀ ਰਹੂਗੀ।
ਵੇਖੋ ਜੀ, ਇਹ ਤਾਂ ਹੈ ਹੀ ਆ ਕਿ ਪਾਣੀ ਸਾਫ਼ ਪੀਣ ਨਾਲ ਜਿਹੜਾ ਵਾ ਸਾਡਾ ਪਰਿਵਾਰ, ਸਾਡਾ ਪਿੰਡ ਜਿਹੜਾ ਵਾ ਉਹ ਬਿਮਾਰੀਆਂ ਤੋਂ ਨਿਜਾਤ ਮਿਲੂਗੀ, ਬਿਮਾਰੀਆਂ ਨਹੀਂ ਲੱਗਣਗੀਆਂ, ਇਹਦੇ ਨਾਲ ਪਾਣੀ ਦੀ ਬਚਤ ਹੋਊਗੀ। ਮੈਂ ਕਹਿੰਦਾ ਹਰ ਪਿੰਡ 'ਚ ਲੱਗਣੇ ਚਾਹੀਦੇ ਨੇ, ਹਰ ਪਿੰਡ 'ਚ ਇਹੋ ਜਿਹਾ ਉਪਰਾਲਾ ਹੋਣਾ ਚਾਹੀਦਾ ਵਾ, ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਕਿ ਪਾਣੀ ਤੋਂ ਬਗੈਰ ਆਪਾਂ ਜਿਹੜਾ ਸਾਡਾ ਜੀਵਨ ਆ ਉਹ ਵਿਅਰਥ ਆ। ਪਵਨ ਗੁਰੂ ਪਾਣੀ ਪਿਤਾ ਜਿਹੜਾ ਵਾ, ਉਹ ਪਿਤਾ ਦਾ ਦਰਜਾ ਜਿਹੜਾ ਪਾਣੀ ਨੂੰ ਦਿੱਤਾ ਵਾ। ਪਾਣੀ ਤੋਂ ਬਗੈਰ ਸਾਡਾ ਜੀਵਨ ਜਿਹੜਾ ਹੈ ਉਹ ਆਪਾਂ ਨਹੀਂ ਬਚ ਸਕਦਾ। ਆਪਾਂ ਵੱਧ ਤੋਂ ਵੱਧ ਉਪਰਾਲੇ ਕਰੀਏ ਕਿ ਇਹੋ ਜਿਹੇ ਪਿੰਡ ਜਿਹੜੇ ਆ, ਤੁਹਾਡਾ ਵੀ ਬੜਾ ਸਹਿਯੋਗ ਆ, ਤੁਸੀਂ ਪਿੰਡਾਂ 'ਚ ਪਹੁੰਚਾਉਣ ਡਏ ਜੇ ਕਿ ਇਹੋ ਜਿਹੇ ਉਪਰਾਲੇ ਕੀਤੇ ਜਾਣ ਤੇ ਜੇ ਆਪਾਂ ਆਉਣ ਵਾਲੀ ਪੀੜ੍ਹੀ ਵਾਸਤੇ ਆਪਣਾ ਪਾਣੀ ਬਚਾ ਸਕੀਏ।
ਤੇ ਫਿਰ ਕਿਸ ਤਰ੍ਹਾਂ ਦੇਖਦੇ ਹੋ ਗੁਰਿੰਦਰ ਭਾਜੀ, ਅਸੀਂ ਦੇਖਿਆ ਵੀ ਜਦੋਂ ATM ਵਾਲਾ ਹੁੰਦਾ, ਜਿੱਥੇ ATM ਲਗਾਇਆ ਹੁੰਦਾ ਪੈਸਿਆਂ ਵਾਲਾ, ਤਾਂ ਉੱਥੇ ਡਰ ਹੁੰਦਾ ਵੀ ਕੋਈ ATM ਚੋਰੀ ਨਾ ਕਰ ਲੇ, ਸਿਕਿਉਰਿਟੀ ਗਾਰਡ ਬਿਠਾਉਣਾ ਪੈਂਦਾ ਵੀ ਜਿਹੜਾ ਉਸ ATM ਦਾ ਧਿਆਨ ਰੱਖੇ। ਫਿਰ ਜਿਹੜਾ ਤੁਸੀਂ ਪਾਣੀ ਵਾਲਾ ਐਡਾ ਮਹਿੰਗਾ ATM ਲਗਾਤਾ, ਇਹ 'ਤੇ ਕੋਈ ਸਿਕਿਉਰਿਟੀ ਗਾਰਡ ਰੱਖਿਆ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਜਾਏ, ਕੋਈ ਦੇਖਭਾਲ ਵਾਸਤੇ, ਕਿ ਜਾਂ ਇਸ ਤਰ੍ਹਾਂ ਹੀ ਚੱਲਦਾ ਇਹ?
ਨਹੀਂ ਜੀ, ਵੇਖੋ, ਇਹਦੀ ਸਿਕਿਉਰਿਟੀ ਜਿਹੜੀ ਆ, ਜਿਹੜੇ ਸਾਡੇ ਨਾਗਰਿਕ, ਸਾਡੇ ਲੋਕ ਸਾਡੇ ਪਾਣੀ ਪੀਂਦੇ ਨੇ, ਉਹ ਸਿਕਿਉਰਿਟੀ ਉਹੀ ਇਹਦੀ ਕਰਦੇ ਆ। ਅਸੀਂ ਸਿਕਿਉਰਿਟੀ ਕਰਦੇ ਆ, ਸਾਡਾ ਨਗਰ ਹੀ ਇਹਦੀ ਸਿਕਿਉਰਿਟੀ ਕਰਦਾ ਹੈ। ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਇਹ ਸਾਡੇ ਵਾਸਤੇ ਜਿਹੜੀ ਲਾਹੇਵੰਦ ਚੀਜ਼ ਆ। ਚੰਗੇ ਨੌਜਵਾਨ, ਚੰਗੇ ਦੁਨੀਆ ਜਿਹੜੇ ਵਿੱਚ ਚੰਗੇ ਇਨਸਾਨ ਵਸਦੇ ਹੋਣ, ਉਹੀ ਇਹਨਾਂ ਚੀਜ਼ਾਂ ਦੀ ਦੇਖ ਰੇਖ ਕਰ ਸਕਦੇ ਨੇ, ਉਹੀ ਸਾਂਭ ਸਕਦੇ ਨੇ। ਤੇ ਅਸੀਂ ਕੋਈ ਸਪੈਸ਼ਲ ਤੌਰ ਤੇ ਇਹਦੇ ਵਿੱਚ ਜਿੱਦਾਂ ATM 'ਚ ਗਾਰਡ ਬਹਾਉਂਦੇ ਨੇ, ਸਾਨੂੰ ਗਾਰਡ ਬਹਾਉਣ ਦੀ ਲੋੜ ਨਹੀਂ, ਸਾਡੇ ਲੋਕ ਹੀ ਇਹਦੀ ਜਿਹੜੀ ਰਾਖੀ ਕਰਦੇ ਨੇ ਤੇ ਲੋਕ ਹੀ ਇਹਦੀ ਮੇਨਟੇਨੈਂਸ ਕਰਦੇ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਦਾਰ ਗੁਰਿੰਦਰ ਸਿੰਘ, ਜਿਹੜੇ ਕਿ ਪਿੰਡ ਵਾਸੀ ਨੇ। ਇਹਨਾਂ ਦਾ ਬੜਾ ਵੱਡਾ ਸਹਿਯੋਗ ਹੈ ਪਿੰਡ ਨੂੰ ਜਿਹੜਾ ਕਿ ਸਾਫ਼ ਸੁਥਰਾ ਬਣਾਉਣ ਵਾਲਾ, ਤੇ ਸਾਰੇ ਪਿੰਡ ਵਾਸੀ ਬੜੇ ਇਹਨਾਂ ਦੀ ਤਾਰੀਫ ਕਰਦੇ ਨੇ ਵੀ ਸਰਦਾਰ ਗੁਰਿੰਦਰ ਸਿੰਘ ਵਰਗੇ ਪਿੰਡ ਵਿੱਚ ਜ਼ਰੂਰ ਹੋਣੇ ਚਾਹੀਦੇ ਅਜਿਹੇ ਇਨਸਾਨ, ਤਾਂ ਜੋ ਕਿ ਪਿੰਡ ਅੱਗੇ ਵੱਲ ਜਿਹੜਾ ਕਿ ਤਰੱਕੀਆਂ ਕਰ ਸਕਦਾ ਵਾ। ਹੁਣ ਸਾਡੇ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਤੁਸੀਂ ਵੀ ਹੁਣ ਪਿੰਡ ਮੱਲੂ ਨੰਗਲ ਵਿੱਚ ਆਉਣਾ ਵਾ ਤੇ ATM ਜਿਹੜਾ ਪਾਣੀ ਜਿਹੜਾ ਕੱਢਦਾ, ਉਸ ATM ਵਿੱਚੋਂ ਪਾਣੀ ਪੀਣਾ ਵਾ। ਪਾਣੀ ਏਡਾ ਸਾਫ਼ ਸੁਥਰਾ ਵਾ ਵੀ ਤੁਹਾਡੀਆਂ ਜਿਹੜੀਆਂ ਬਿਮਾਰੀਆਂ ਵਾ ਸਾਰੀਆਂ ਜਿਹੜੀਆਂ ਠੀਕ ਹੋ ਸਕਦੀਆਂ ਨੇ। ਇੰਨਾ ਫਿਲਟਰ ਹੋਇਆ ਪਾਣੀ ਮਿਲਦਾ ਵਾ। ਅਸੀਂ ਦੇਖਿਆ ਕਈਆਂ ਪਿੰਡਾਂ ਵਿੱਚ ਤੇ ਪਾਣੀ ਚੰਗੀ ਤਰ੍ਹਾਂ ਜਿਹੜਾ ਸਾਫ਼ ਸੁਥਰਾ ਨਹੀਂ ਮਿਲਦਾ, ਪਰ ਇਸ ਪਿੰਡ ਦੀ ਬਹੁਤ ਮਸ਼ਹੂਰੀ ਆ। ਇਸ ਪਿੰਡ ਜਿਹੜਾ ਪਾਣੀ ਬਹੁਤ ਸਾਫ਼ ਸੁਥਰਾ ਮਿਲਦਾ ਵਾ। ਇਹਨਾਂ ਨੂੰ RO system ਜਿਹੜਾ ਸਰਕਾਰ ਵੱਲੋਂ ਲਗਾਇਆ ਗਿਆ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਹਰ ਪਿੰਡ ਵਿੱਚ ATM ਲੱਗ ਸਕੇ, ਉਹ ਪੈਸਿਆਂ ਵਾਲਾ ਨਹੀਂ, ਪਾਣੀ ਵਾਲਾ, ਤਾਂ ਜੋ ਕਿ ਹਰ ਕੋਈ ਪਾਣੀ ਸਾਫ਼ ਸੁਥਰਾ ਪੀ ਸਕੇ ਅਤੇ ਆਪਣੇ ਪਿੰਡ ਜਿਹੜਾ ਉਹ ਤਰੱਕੀਆਂ ਵਾਲਾ ਰਾਹਾਂ ਵੱਲ ਜਾ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, amritsar.